ਸਰੇ ਹੀ ਪਏ ਲੋਕਾਂ ਦਾ। ਕਿਹੜਾ ਬਾਣ ਆ ਯਾਰ ਉਹਦਾ, ਦੀਂਦਾ ਤਾਂ ਹੈ ਨਹੀਂ ਕੰਜਰ ਦਾ ਕਿਤੇ। ਫੋਨ ਲਾਉਣ ਦੇ, ਸੜਕ ਤਾਂ ਸਾਗੀ ਐ। ਓਏ ਹਾਂ, ਕਿੱਥੇ ਗਿਆ ਭਾਰਤੀ? ਦੀਂਦਾ ਤਾਂ ਹੈ ਨਹੀਂ ਬਈ ਯਾਰ ਖੇਤ। ਮੈਂ ਰਾਹ ਤਾਂ ਥੋ- ਤੁਹਾਡੇ ਵਾਲੇ ਦੀ ਖੜਾ ਜਿੱਥੇ ਸੀਸੇ ਜੇ ਲੱਗੇ ਆ ਇੱਧਰ, ਨਵਾਂ ਜਿਹਾ ਕਨੈਕਸ਼ਨ ਸੋਲਰ ਦਾ ਉੱਤੇ। ਅੱਛਾ ਹੋ ਖੜਾ, ਆ ਗਿਆ ਆ ਗਿਆ ਆ ਗਿਆ ਆ ਗਿਆ। ਕੰਜ ਦਾ ਲੈ ਐ ਹੁੰਦਾ ਕੰਮ ਵਾਲੇ ਬੰਦੇ ਦਾ ਹਿਸਾਬ ਕਿਤਾਬ, ਖੇਤ ਹੀ ਮਿਲੂਗਾ ਕੰਮ ਵਾਲਾ ਬੰਦਾ ਤੇ ਉਹਦਾ ਕੰਜਰ ਦਾ ਬੂਟ ਬਾਟ ਪਾਈ ਫਿਰੇ। ਇਹ ਤੇ ਜ਼ਿਮੀਦਾਰ ਬੰਦੇ ਦਾ ਫਰਕ ਹੁੰਦਾ ਬਾਈ। ਤੇਰੀ ਇੱਕ ਨੰਬਰ ਸਰੋਂ ਐ ਆਈ ਪਈ ਐ, ਮੈਂ ਤਾਂ ਕਹਿਣਾ ਇਹ ਦਿਨ ਟੱਪ ਕੇ ਬੜਾ ਦੇ ਛੇਤੀ, ਟੌਪ ਦੀ ਸਰੋਂ ਐ ਤੇਰੀ, ਸਰੋਂ ਨਹੀਂ ਮਾੜੀ।
ਉਹ ਭਰਾ ਉਹ ਭਰਾਵਾ, ਸਰੋਂ ਸਰੋਂ ਦੀ ਨਾ ਗੱਲ ਕਰ ਮੇਰੇ ਕੋਲੇ।
ਕਿਉਂ?
ਨਾ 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 ਕਰ ਗੱਲ। ਕਿਹੜੀ ਸਰੋਂ ਆਈ ਯਾਰ, ਆਪਣੇ ਐਡੀਆਂ ਐਡੀਆਂ ਤਗੜੀਆਂ ਕਣਕਾਂ, ਮੈਂ ਤਾਂ ਸਰੋਂ ਦਾ ਤੇਲ ਨਹੀਂ ਲਾਉਂਦਾ।
ਅੱਛਾ ਕਿ ਮੈਂ ਤਾਂ ਕਿਤੇ ਗੇੜਾ ਮਾਰਦਾ ਫਿਰਦਾ ਸਰੋਂ ਦਾ।
ਹਾਂ। ਉਹ ਨਾ ਨਾ, ਮੈਂ ਤਾਂ ਇੱਧਰ ਆਇਆ ਆਇਆ ਸੀ ਕਿਤੇ ਆਪਣੀ ਕਣਕ ਨਾਲ ਹੋਰ ਦੀ ਕਣਕ ਤਾਂ ਨੀ ਤਗੜੀ। ਨਾ ਨਾ, ਕਿੱਥੇ ਪਹੁੰਚ ਨਹੀਂ ਪੈਂਦੀ ਆਪਣੇ, ਬੜੀ ਤਗੜੀ ਕਣਕ ਹੈ।
ਅੱਛਾ।
ਇੱਕ ਹੋਰ ਗੱਲ ਸੁਣਦਾ ਮੇਰੀ, ਕੀੜੀ ਨਹੀਂ ਲੰਘਦੀ ਕਣਕ ਵਿੱਚੋਂ ਦੀ।
ਹਾਂ। ਅੱਛਾ ਬਾਈ, ਵਾਹ ਉਹ ਬਾਈ, ਮੈਂ ਵੀ ਇਹੋ ਜਿਹਾ ਲਾਂਗੇ ਹੀ ਭਾਲਦਾ ਫਿਰਦਾ
ਹਾਂ, ਐਡੀ ਤਗੜੀ ਕਣਕ ਹੈ। ਮੈਂ ਹਾਂ ਸਾਰੀ ਜਾਣਕਾਰੀ ਆਪਾਂ ਨੂੰ ਕਣਕਾਂ ਬਾਰੇ, ਨਰਮਿਆਂ ਬਾਰੇ, ਸਰੋਂ ਬਾਰੇ।
ਤੇਰੇ ਵਾਲਾ।
ਸਰਦਾਰਾ ਸਿੰਘ ਜੋ ਨਹੀਂ ਦੂਜੇ ਨੰਬਰ ਤੇ ਮੈਂ ਆਉਣਾ ਜਾਣਕਾਰੀ ਚ।
ਹਾਂ। ਅੱਛਾ ਯਾਰ ਬਾਈ, ਵਾਹ ਬਾਈ ਯਾਰ, ਮੈਂ ਕਮਾਲ ਹੀ ਮੰਨ ਗਿਆ ਤੇਰੇ ਵਾਲੀ ਯਾਰ।
ਹਾਂ, ਆਹੋ, ਹਾਂ, ਇੱਧਰ ਕਿੱਧਰ? ਅੱਛਾ,
ਮੈਂ ਕਿਤੇ ਉਹੀ ਬੁੱਝੜਾ। ਨਹੀਂ ਨਹੀਂ, ਇੱਧਰ ਦਾ ਤੈਨੂੰ ਪਤਾ ਹੈ, ਉਹ ਤੇਰਾ ਤੈਨੂੰ ਦੱਸਿਆ ਹੀ ਫੋਨ ਤੇ, ਤੇਰਾ ਗਵਾਂਢੀ ਦੀ ਕਣਕ ਦੇਖਣ ਆਇਆ ਸੀ।
ਉਹ ਚ ਮੇਰੀ ਬਣਦੀ ਨਹੀਂ ਉਹਨਾਂ।
ਹਾਂ, ਬਣਦੀ ਨਹੀਂ ਤੇਰੀ, ਮੈਨੂੰ ਪਤਾ ਹੈ।
ਨਹੀਂ ਨਹੀਂ, ਮੈਂ ਆ ਨਹੀਂ ਨਹੀਂ, ਆਪਣੀ ਆਪਣੀ ਬਣਦੀ।
ਜੇ ਗੰਦ ਬੰਦੇ ਨਾਲ ਬਣਦੀ ਮੇਰੀ ਵੀ ਹੈ ਨਹੀਂ ਬਈ, ਹੁਣੀ ਲੜ ਕੇ ਆਇਆ।
ਪੁੱਠਾ ਸਿੱਧਾ ਐਵੇਂ ਸਾਰਾ ਦਿਨ ਸ਼ੁਕਰਿਆ ਫਿਰਦਾ, ਨਾ ਕੋਈ ਬੰਨਾ ਲਾਉਣਾ, ਨਾ ਟੱਕ ਲਾਉਣਾ, ਲੈਣਾ ਨੀ, ਦੇਣਾ ਨਹੀਂ ਪੁੱਠ।
ਇੱਕ ਨੰਬਰ ਗੱਲ ਕਹੀ ਬਾਈ। ਮੇਰੇ ਸਾਲੇ ਦੇ ਚੰਗੇ ਬੂਟ ਪਏ, ਚੰਗੀਆਂ ਲਾਈਆਂ ਐਨਕਾਂ।
ਹਾਂ
ਮੈਨੂੰ ਕਹਿੰਦਾ ਬਾਈ ਬਾਹੁਣੀ ਸਾਡੀ ਕਣਕ ਤੋਂ ਕਰ।
ਹਾਂ,
ਮੈਂ ਕਿਹਾ ਬਾਈ ਚੱਲ ਤੇਰੀ ਕਣਕ ਦਿਖਾ ਲੈ ਵੀ ਕਿਹੇ ਜੀ ਹੈ ਕੰਬਾਈਨ।
ਉਹ ਕੰਪੈਨ ਪੁੱਛਣ ਗਿਆ ਸੀ।
ਤੇ ਬਾਈ ਨਿਰਾ ਪੁੱਛ ਨਾ, ਕੱਲੇ ਹੀ ਗੁੱਲੀ ਡੰਡਾ ਓਏ, ਕੱਲੇ ਹੀ ਗੁੱਲੀ ਡੰਡਾ। ਹੁਣ ਮੈਂ ਬਾਈ ਗੱਲ ਸੁਣ, ਜ਼ਿਮੀਦਾਰ ਭਾਈ ਮੈਂ ਆ, ਮੈਂ ਮਸ਼ੀਨ ਲੈ ਲਈ, ਚੰਗੀ ਗੱਲ ਹੈ, ਠੀਕ ਹੈ।
ਉਹ ਭਰਾ, ਹਾਂ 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 ਹਾਂ, ਸਹੀ ਗੱਲ ਹੈ।
ਕਿੱਤਾ ਤੁਰਿਆ ਆਪਦਾ ਯਾਰ।
ਹਾਂ ਹਾਂ, ਕਿੱਤਾ ਤੁਰਿਆ?
ਸਾਡੇ ਮੇਰੇ ਵਾਲੇ ਭਤੀਜੇ ਦੀ ਦੋ ਸਾਲ ਪਹਿਲਾਂ ਅੱਖ ਨਿਕਲੀ ਸੀ ਗੁੱਲੀ ਵੱਜ ਕੇ।
ਅੱਛਾ, ਠੀਕ ਹੈ।
ਸਾਡੇ ਤਾਂ ਯਾਰ ਸਾਰੇ ਯਾਰ ਲਾਣੇ ਨੂੰ ਹੀ ਅਲਕਦਾ ਗੁੱਲੀ ਡੰਡੇ ਤੋਂ ਬਈ।
ਉਹ ਭਰਾਵਾ, ਜਿਵੇਂ ਜਿਹੜੇ
ਗੁੱਲੀ ਤਾਂ ਸਾਡੇ ਭਤੀਜੇ ਦੀ ਅੱਖ ਕੱਢਤੀ ਸੀ, ਉਹਦਾ ਕੀ ਪਤਾ ਛਾਲਾਂ ਕੱਢ ਕੇ ਬਾਹਰ ਮਾਰੇ।
ਹਾਂ ਕੱਢ ਬਾਈ ਯਾਰ, ਕੰਪੈਨ ਹੀ ਖਰਾਬ ਕਰ ਦੂਗੀ ਉਹਦੀ।
ਕੰਬਾਈਨ ਖਰਾਬ ਬਈ ਜਮਾ।
ਹਾਂ, ਗੱਲ ਸੁਣ ਲੈ, ਉਹ ਤਾਂ ਭਰਾਵਾ ਗੱਲ ਸੁਣ ਲੈ, ਬੂਟ ਹੀ ਨਹੀਂ ਲਾਉਂਦਾ। ਇੱਕ ਹੋਰ ਗੱਲ ਸੁਣ ਲੈ ਮੇਰੀ, ਇੱਕ ਡੱਕਾ ਨਹੀਂ ਤੋੜਦਾ, ਜੇ ਟੱਕ ਜਾਣ ਸਾਡੇ ਨਾਲ ਲਵਾਉਣ ਗਿਆ।
ਹਾਂ ਹਾਂ, ਪੱਕੀ ਗੱਲ ਹੈ, ਮੈਂ ਵੇਖ ਲਿਆ ਬਾਈ, ਕਣਕ ਦੇਖ ਕੇ ਦੇਖ ਲਿਆ ਸੀ ਮੈਂ ਬਸ
ਲੈ ਪੱਕੀ ਗੱਲ ਉਹ ਬਾਈ ਯਾਰ, ਆ ਉਹੀ ਤਾਂ ਗੱਲ ਐ ਜਮਾ। ਇੱਕ ਹੋਰ ਗੱਲ ਸੁਣ ਲੈ, ਸਪਰੇਅ ਨੂੰ ਤਾਂ ਹੱਥ ਨਹੀਂ ਲਾਉਂਦਾ।
ਜਮੀ ਤਾਂ ਹੀ ਤਾਂ
ਹਾਂ, ਆਏ ਕਰੀ ਜਾਊ ਘਰ ਦੇ ਨਾਲ ਲੜ ਕੇ, ਮੈਂ ਸਪਰੇਅ ਪੀ ਲੂੰਗਾ, ਮੈਂ ਸਪਰੇਅ ਪੀ ਲੂੰਗਾ। ਉਹ ਪਤੰਦਰਾ, ਤੂੰ ਸਪਰੇਅ ਪੀ ਲਈ, ਸਪਰੇਅ ਕਰ ਵੀ ਦੇ ਫਸਲ ਤੇ।
ਬਾਈ। ਉਹਦਾ ਤਾਂ ਨਾ ਖਾਲ ਜਿਵੇਂ ਆ ਵੇਖ ਤੇਰਾ ਖਾਲ ਆ ਤਾਂ, ਪਰ ਤੇਰਾ ਤਾਂ ਹੈ ਹੀ ਨਹੀਂ ਖਾਲ ਇਹ। ਆ ਆ ਵੇਖ ਜਿਵੇਂ ਆ ਨਹੀਂ ਬੰਦ ਹੋਇਆ ਬਾਈ, ਤੂੰ ਦੁੱਗਣਾ ਬੰਦ ਹੋਇਆ ਬਾਈ।
ਨਾ ਨਾ, ਆਪਣਾ ਹੈ ਨਹੀਂ ਇਹ।
ਖਾਲ ਦਾ ਬੁਰੇ ਹਾਲ ਸੀ, ਕਣਕ ਦਾ ਤੂੰ ਆਪ ਹੀ ਹਿਸਾਬ ਲਾ ਲਾ ਫਿਰ।
ਅੱਛਾ, ਆਪਣੀ ਕਣਕ ਤਾਂ ਐ ਬਈ ਯਾਰ, ਆਪਣੀ ਤਾਂ ਫੁੱਲਾਂ ਵਾਂਗੂ ਪਈ ਆ ਕਣਕ, ਐ ਬੱਲੀ ਪਈ ਆ।
ਹੈਂ, ਆਪਣੀ ਕਿੱਧਰ ਹੈ
ਨਾਲੇ ਜਿਵੇਂ ਤੂੰ ਕਹੇਂਗਾ ਰੇਟ ਉਵੇਂ ਦੇਵਾਂਗੇ। ਉਹ ਯਾਰ ਉਹਨਾਂ ਨੰਗਾਂ ਨੇ ਕਿੱਥੇ ਜਾ ਵੜਿਆ ਤੂੰ?
ਰੇਟ ਬਾਈ? ਯਾਰ ਤੂੰ ਵੇਖ ਭਰਾ ਆਏਗਾ ਤਾਂ ਇੱਥੋਂ ਬਾਉਣੀ ਕਰਨੀ ਆ। ਪਹਿਲੇ ਦਿਨ ਅਸੀਂ ਲਿਆਵੇਂ ਮਸ਼ੀਨ ਬਾਈ, ਮਿੱਠਾ ਵੰਡ ਦੀ ਕੋਈ ਬਦਾਣਾ ਪੰਜਾਹ ਰੁਪਈਆਂ ਦਾ, ਤੇ ਸ- ਚਾਹੇ ਬਾਕੀ ਪੈਸੇ ਨੂੰ ਬਾਅਦ ਚ ਦੇ ਦੀ, ਸੌ ਰੁਪਈਆ ਸਾਨੂੰ ਬਾਉਣੀ ਦਾ ਹੁੰਦਾ ਉਹ ਦੇ ਦੀ।
ਹਾਂ, ਅੱਛਾ, ਹਾਂ ਹਾਂ ਹਾਂ, ਆਏ ਦੱਸ, ਉਹ ਮੇਰੇ ਨਾਲ ਬੋਲਦਾ ਨਹੀਂ, ਉਹਨਾਂ ਨਾਲ ਕਿੰਨੀ ਖਰਾਬ ਹੈ।
ਬਸ ਬਾਈ ਉਹਨੇ ਤਾਂ ਪੁੱਛਣਾ, ਤੂੰ ਵੀ ਜ਼ਿਮੀਂਦਾਰ ਬੰਦਾ ਹੈ, ਖੇਤ ਆਇਆ ਫਿਰਦਾ ਹੈ।
ਹਾਂ ਬਾਈ ਹਾਂ।
ਪਹਿਲਾਂ ਤਾਂ ਜਦੋਂ ਮੈਂ ਤੈਨੂੰ ਫੋਨ ਲਾਇਆ ਪਹਿਲਾਂ ਵੀ ਤੂੰ ਆਖਿਆ ਵੀ ਕਿੱਥੇ ਆ, ਮੈਂ ਤੈਨੂੰ ਪੁੱਛ ਤੂੰ ਤੂੰ ਆਖਿਆ ਵੀ ਮੈਂ ਖੇਤ ਆ ਬਾਈ।
ਹਾਂ, ਖੇਤ ਆਏ ਫਿਰਦੇ ਆ। ਹਾਂ, ਕਿ- ਕਿੱਥੇ ਆ, ਕਿੱਥੇ ਆ? ਖੇਤ ਹੈ, ਖੇਤ।
ਮੈਂ ਨਾਲ ਦੀ ਨਾਲ ਸਮਝ ਗਿਆ, ਮੈਂ ਕਿਹਾ ਇਹ ਜ਼ਿਮੀਂਦਾਰ ਹੈ, ਇਹ ਖੇਤ ਟੱਕਰੂ ਜਿਹੜਾ ਉਹ ਕੰਮ ਕਰਦਾ ਹੀ ਹੋਊ ਬਾਈ।
ਹਾਂ ਹਾਂ। ਉਹ ਬਾਈ ਯਾਰ ਗੱਲ ਸੁਣ ਲੈ, ਵੱਡੇ ਵੱਡੇ ਸਰਪੰਚ ਨਹੀਂ, ਜਿੰਨੇ ਵੀ ਸਰਪੰਚ ਆ ਦੋ ਤਿੰਨ ਅਗਲੇ ਪਿਛਲੇ ਜਿੰਨੇ ਵੀ ਯਾਰ ਆਪਦੇ ਕਾ- ਆਪਦੇ ਜਾਣੇ ਯਾਰ ਬਾਹਲੇ ਤਕੜੇ ਜ਼ਿਮੀਂਦਾਰ ਕਹਾਉਂਦੇ ਆ, ਉਹ ਮੇਰੀਆਂ ਬਾਹਾਂ ਫੜ ਕੇ ਲੈ ਕੇ ਆਂਦੇ ਹੈਗੇ।
ਹਾਂ ਹਾਂ ਹਾਂ, ਕਹਾਉਂਦੇ ਆ ਬਾਈ, ਕੌਣ? ਅੱਛਾ ਬਾਈ।
ਹਾਂ, ਝੋਨੇ ਟਾਈਮ ਝੋਨੇ 'ਚ ਬਾੜ ਦਿੰਦੇ ਆ, ਕਣਕ ਦਾ ਕਣਕਾਂ 'ਚ ਬਾੜ ਦਿੰਦੇ ਆ, ਨਰਮੇ ਦੇ ਨਰਮਿਆਂ 'ਚ ਬਾੜ ਦਿੰਦੇ ਆ, ਕਪਾਹਾਂ ਦੇ ਵੀ ਮੈਥੋਂ ਪੁੱਛਦੇ ਆ, ਸਬਜ਼ੀਆਂ ਦੇ ਬਾਈ ਬਾਹਲੀ ਨੌਲੇਜ ਆ।
ਹਾਂ, ਅੱਛਾ,
ਨਾ- ਮੇ- ਤੇਰੀ ਭਰਜਾਈ ਕਹਿੰਦੀ ਵੱਡੇ ਸ਼ਹਿਰ 'ਚ ਰਹਿ ਜਾ ਕੇ ਇਹ ਜਟਪੈੜਾਂ ਦੇ ਮੱਥੇ ਕਿਉਂ ਲੱਗਦਾ, ਤੇਰੇ ਲੀੜੇ ਪਾੜਦੇ ਰੋਜ਼ਾਨਾ ਇਹ।
ਕਿਉਂ?
ਹਾਂ, ਕਿਤੇ ਇੱਧਰ ਖਿੱਚ ਕੇ ਲੈ ਜਾਂਦੇ, ਕਿਤੇ ਇੱਧਰ ਖਿੱਚ ਕੇ ਲੈ ਜਾਂਦੇ ਮੈਨੂੰ।
ਹਾਂ ਨਹੀਂ ਪਰ ਹੂੰ ਜਾਣਕਾਰੀ ਬਾਈ ਖਾਸੀ ਚੰਗੇ ਬੰਦੇ ਦੀ ਤਾਂ ਬਾਈ ਹਰੇਕ ਨੂੰ ਲੋੜ ਹੈਗੀ, ਤੈਨੂੰ ਵੀ ਪਤਾ।
ਇਹ ਜਾਣਕਾਰੀ ਹਾਂ ਹਾਂ ਮੈਂ ਕਹਿਣਾ
ਤੇ ਆਪਣੇ ਪਿੰਡ ਵਾਲਿਆਂ ਨੂੰ ਜਿਹਦੇ ਬੰਦਾ ਫਿੱਟ ਬਾਈ ਉਹਦੇ ਮਗਰ ਲੱਗ ਜਾਂਦਾ।
ਆ ਸਿਫਾਰਸ਼ਾਂ ਕਰਾਉਂਦੇ ਆ ਬਾਈ ਵੀ ਸਾਡੇ ਰਿਸ਼ਤੇਦਾਰਾਂ ਦੇ ਗੰਨਾ ਵੇਖਿਆ, ਕਮਾਦ ਵੇਖਿਆ, ਲੈ ਇੰਨੀ ਓਏ ਉਹ ਹੁਣ ਕਿਤਾਬਾਂ ਭਰੀਆਂ ਪਈਆਂ ਲਿਖ ਲਿਖ ਮੇਰੀਆਂ ਵੀ ਆਹ ਜੜ ਚਾਹ ਪੈਂਦਾ, ਆਹ ਜੜ ਚਾਹ ਪੈਂਦਾ, ਆਹ ਫਸਲ ਤੇ ਆਹ ਕਰੀਦਾ, ਆਹ ਕਰੀਦਾ, ਆਹ ਘਰੇ ਦਵਾਈ ਬਣਾਉਣੀ ਆਪਾਂ ਪੂਰੀ ਯਾਰ।
ਅੱਛਾ ਯਾਰ, ਉਹਦੀ ਖਾਸਾ ਚੱਕ ਰੱਖਿਆ ਕੰਮ ਤੇਰਾ ਦਾ। ਅੱਛਾ ਬਾਈ, ਫੇਰ ਬਾਈ ਚੰਗਾ ਕੰਮ ਹੈ, ਤਾਂ ਹੀ ਤਾਂ ਬਾਈ ਫਿਰ ਖੇਤ ਫਿਰਦਾ ਹੈ, ਉਹਨਾਂ ਵਾਂਗੂ ਥੋੜੀ ਹੈ।
ਹਾਂ ਬਾਈ, ਛਿੜਕਣ ਵਾਲੀ। ਹਾਂ, ਉਹੀ ਤਾਂ ਗੱਲ ਹੈ।
ਹੁਣ ਤੂੰ ਵੀ ਵੇਖ ਜ਼ਿਮੀਂਦਾਰ ਬੰਦਾ ਹੈਗਾ, ਚਿੱਟੇ ਲੀੜੇ ਪਾਏ ਤੇਰੇ ਵੀ ਬਾਈ।
ਉਹ ਮੇਰੇ ਨਾਲ ਉਹ ਮੇਰੇ ਨਾਲ ਉਹ ਤਾਂ ਹੀ ਲੜਿਆ ਸੀ, ਠੀਕ ਹੈ ਨਾ, ਉਹ ਤਾਂ ਹੀ ਉਹਦੇ ਗੁੱਲੀ ਡੰਡਾ ਹੈ।
ਹਾਂ, ਕਿਉਂ ਲੜਿਆ ਸੀ?
ਮੈਨੂੰ ਕਹਿੰਦਾ ਮੇਰੀ ਯਾਰ ਕਣਕ ਦੇਖ ਕੇ ਆ।
ਹਾਂ, ਅੱਛਾ, ਹਾਂ ਹਾਂ,
ਮੈਂ ਕਿਹਾ ਮੈਂ ਨਹੀਂ ਜਾਂਦਾ। ਕਹਿੰਦਾ ਦੇਖ ਕੇ ਆ। ਮੈਂ ਕਿਹਾ ਨਹੀਂ ਜਾਂਦਾ। ਉਧਾਰੇ ਪੈਸੇ ਮੰਗ ਲਏ ਸੀ ਮੈਥੋਂ ਤਾਂ ਉਹਨੇ।
ਓ ਕੱਚਾ
ਹਾਂ ਜੀ, ਉਧਾਰੇ ਪੈਸੇ ਮੰਗ ਲਏ, ਠੀਕ ਹੈ ਨਾ।
ਐ ਵੱਢ ਕੇ ਮੈਂ ਵੀ ਫਾਸੀ ਜਾਂਦਾ ਬਾਈ, ਐ ਮੁੜ ਕੇ ਇੱਕ ਮੈਂ ਪਿੱਛੇ ਕਰਾਈ ਪਿੱਛੇ ਤੁਰੇ ਫਿਰੋ ਹੈ।
ਹਾਂ, ਉਹੀ ਤਾਂ ਗੱਲ ਹੈ ਫਿਰ।
ਮੈਂ ਮੈਂ ਸਮਝ ਗਿਆ ਤੇਰੀ ਗੱਲ।
ਹਾਂ
ਤੂੰ ਵੀ ਜ਼ਿਮੀਂਦਾਰ ਬੰਦਾ ਹੈ, ਤੇਰੇ ਚਿੱਟੇ ਲੀੜੇ ਪਾਏ ਆ, ਪਰ ਪੈਰਾਂ 'ਚ ਤਾਂ ਚੱਪਲ ਹੈ ਤੇ ਸਿਰ ਤੇ ਡੱਬਾ ਤਾਂ ਭਰਨ ਵਾਲਾ ਹੈ, ਸੌਰੀ ਪਰਨੇ ਵਾਲਾ ਤਾਂ ਡੱਬਾ ਹੈ।
ਹਾਂ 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 ਹਾਂ। ਡੱਬਾ ਭਰਨ ਵਾਲਾ। ਹਾਂ ਹਾਂ ਯਾਰ, ਉਹੀ ਤਾਂ ਗੱਲ ਹੈ, ਜ਼ਿਮੀਂਦਾਰ ਦੇ ਯਾਰ ਹੋਸੋਂ ਦਾ ਕੀ ਹੈ ਬਾਈ ਯਾਰ।
ਹਾਂ, ਪੈਰੇ ਬੁੱਢਾ ਐਨਕਾਂ ਲੱਗਣ ਓਏ ਕੁ
ਹਾਂ, ਤੇ ਪੈਰਾਂ 'ਚ ਬੂਟ ਹੋਣ, ਐਨਕਾਂ ਲੱਗੀਆਂ ਹੋਣ, ਹੈ ਉਂਗਲਾਂ ਨਾਲ ਸਮਝਾਉਂਦੇ ਆ ਬਈ, ਉਂਗਲਾਂ ਨਾਲ। ਆਏ ਨਹੀਂ ਯਾਰ, ਆਏ ਪੈਰ ਇਹ ਬੰਨਾ ਬੁੰਨਾ ਲਾਉਣ ਜਾਂਦਾ ਬੰਦਾ ਯਾਰ, ਚੱਪਲਾਂ ਤਾਂ ਹੋਣੀਆਂ ਚਾਹੀਦੀਆਂ ਜ਼ਰੂਰੀ, ਬਾਹਰ ਕੱਢ ਕੇ ਵਿੱਚ ਵੜ ਜਾਓ ਯਾਰ।
ਨਹੀਂ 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 ਨਹੀਂ, ਤੂੰ ਐਂ ਦੱਸ ਮੈਨੂੰ ਬਾਈ, ਜਮਾ ਸਹੀ ਗੱਲ ਆ ਬਾਈ ਤੇਰੀ, ਜਮਾ ਜਮਾ ਮੈਂ ਤੇਰੇ ਐਂ ਦੱਸ, ਆਪਣੇ ਕੋਲ ਟਾਈਮ ਘੱਟ ਹੈ ਤੇ ਆਪਾਂ ਦੇਖ ਦੇਖ ਲਈ ਕਣਕ।
ਹਾਂ, ਚੱਪਲਾਂ। ਹਾਂ, ਉਹ ਭਰਾਵਾ ਛੇਤੀ ਚੱਲ, ਇੱਥੇ ਆਏ ਨਹੀਂ ਪਤਾ ਗਵਾਂਢੀ ਆ ਜਾਣ, ਕਹਿੰਦੇ ਮੇਰੀ ਫੱਕ ਦੇਖ ਕੇ ਆ, ਹੈ ਮੇਰੀ ਕਣਕ ਦੇਖ ਕੇ ਆ, ਹੈ ਉਹੀ ਤਾਂ ਗੱਲ ਹੈ।
ਹਾਂ ਉਹ ਉਹ ਹਾਂ ਬਾਈ, ਹਾਂ ਹਾਂ, ਨਹੀਂ ਨਹੀਂ ਸਹੀ ਹੈ ਬਾਈ, ਨਹੀਂ ਸਹੀ, ਮੈਂ ਤੇਰੀ ਦੁਖੀ ਹੈ, ਦੁਖੀ ਬੰਦਾ ਐਂ ਕਰਦਾ, ਪਰ ਬਾਈ ਦੁਖੀ ਬੰਦਾ ਕੌਣ ਹੁੰਦਾਗਾ?
ਆਹੋ, ਉਹੀ ਤਾਂ ਗੱਲ ਹੈ। ਮੈਂ ਤੈਨੂੰ ਸਹੀ ਗੱਲ ਦੱਸਾਂ ਯਾਰ, ਮੇਰੀ ਤਾਂ ਨਾ ਮੇਰੀ ਮੇਰੀ ਕਣਕ ਦੇਖ ਕੇ ਹਰੇਕ ਗਵਾਂਢੀ ਆਉਂਦਾ ਬਾਈ ਬਣ ਕੇ, ਮੇਰੀ ਦੇਖਿਆ ਯਾਰ
ਮਹਾਨ ਬੰਦੇ ਦੁਖੀ ਹੁੰਦੇ ਆ ਬਾਈ। ਹਾਂ ਹਾਂ, ਮੈਂ ਤਾਂ ਕਹਿਣਾ ਦੇਖੀ ਪਈ ਤੇਰੀ ਕਣਕ ਯਾਰ, ਮੈਨੂੰ ਜਾਣ ਦੇ, ਸਾਈ ਪੱਕੀ ਦੱਸ ਦੇ, ਆਹੀ ਖੇਤ ਆਉਣਾ ਮੈਂ ਆਜੂ, ਦੇਖੇ ਜਾਵਾਂ।
ਕਣਕ ਤੂੰ ਦੇਖ ਕੇ ਜਾਈ।
ਚੱਲ ਫਿਰ ਆ ਜਾ, ਬਹਿ ਜਾ।
ਹਾਂ ਆਹੋ, ਉਹ ਉਹੀ ਕਣਕ ਆਪਣੀ।
ਇੱਧਰ ਉਹੀ ਆ, ਇੱਧਰ ਹੈ।
ਹੋਰ ਤਾਂਹੋਂ ਤਾਂ ਮੈਂ ਹੋਰ ਫਸਲਾਂ ਕਿ ਨਹੀਂ ਝਾਕਦਾ ਨਹੀਂ ਬਾਈ। ਕਿਹੜੀਆਂ ਸਰੋਂ ਬਈ, ਐਵੇਂ ਲੋਕ ਬੀਜੀਆਂ ਨੇ ਸਰੋਂ, ਮੇਰੇ ਸਰੋਂ ਦੇ ਤੇਲ ਨਹੀਂ ਲਾਉਂਦਾ।
ਹਾਂ ਹਾਂ ਬਾਈ, ਨਹੀਂ ਬੰਦੇ ਨੂੰ ਮੱਥੇ ਲੱਗਦੀ ਚੀਜ਼ ਭੈੜੀ ਲੱਗਦੀ ਆਈ।
ਆਹੋ, ਮੈਂ ਤਾਂ ਸਰੋਂ ਵਾਲੀ ਚੀਜ਼ ਨਹੀਂ ਖਾਂਦਾ ਤੇਲ ਵਾਲੀ। ਰੋਕ ਦੇ, ਰੋਕ ਦੇ।
ਆ ਗਿਆ
ਹਾਂ ਹਾਂ ਹਾਂ, ਰੋਕ ਦੇ।
ਨਾਲੇ ਗੁੱਲੀ ਤੇ ਡੰਡਾ ਉਹਦੇ ਵੇਖਿਆ ਹੋਊਗਾ, ਨਾਲੇ ਆਪਣੇ ਦਿਖਾ ਦੀ।
ਹਾਂ। ਅੱਛਾ ਬਾਈ, ਮੈਨੂੰ ਪਤਾ ਬਾਈ ਆਪ।
ਹਾਂ, ਆਪਣੇ ਗੁੱਲੀ ਡੰਡਾ ਨਹੀਂ, ਆਪਾਂ ਤਾਂ ਐਂ ਪੂਰੇ ਰੀਝ ਨਾਲ ਕਣਕ ਬੀਜਦੇ ਆਂ, ਸਪਰੇਹਾਂ ਕਰਦੇ ਆਂ, ਪੂਰੀ ਜਮਾ ਯਾਰ ਵੱਜ ਕੇ ਰੱਖਦੇ ਆਂ।
ਹਾਂ, ਬਸ ਬਸ ਗਿਆ ਆਪ ਆ ਬਾਈ ਆਪਣੀ।
ਨਹੀਂ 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 ਨਹੀਂ, ਕਣਕ ਤਾਂ ਆਪਣੀ ਤੈਨੂੰ ਦਿਖਾਉਣਾ ਮੈਂ।
ਅੱਛਾ
ਹਾਂ ਹਾਂ, ਪੂਰੀ ਵਧੀਆ ਕਣਕ। ਇਹ ਕਣਕ ਨਾਲ ਆਪਣੀ ਕਣਕ ਕਿਵੇਂ ਮੇਲ ਖਾਂਦੀ ਹੈਗੀ?
ਅੱਛਾ ਯਾਰ ਬਾਈ, ਨਹੀਂ ਚੰਗੀ ਹੈ ਉਹਦਾ ਵੀ ਚੰਗੀ ਹੈ, ਬੱਲੀ ਛੋਟੀ।
ਉਹ ਬਾਈ ਮੈਂ ਤੈਨੂੰ ਹੈ ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ, ਅੱਜ ਦੇ ਲੋਕ ਨਾ ਜਮਾ ਸੁਸਤ ਹੋ ਗਏ, ਵਿਹਲੇ ਹੁੰਦੇ ਐ, ਆਏ ਨਹੀਂ ਕੋਈ ਡਾਕਟਰ ਤੋਂ ਜਾਣਕਾਰੀ ਲੈ ਲਈਏ।
ਹਾਂ ਹਾਂ ਹਾਂ, ਆਉਂਦਾ ਬਈ ਆਉਂਦਾ, ਨਹੀਂ ਜਾਂਦਾ ਨਾ ਨਾ, ਉਹ ਸਾਰਾ ਦਿਨ ਤਾਸ਼ ਕੁੱਟੀ ਜਾਣਗੇ।
ਸੱਤ ਚ ਡਾਕਟਰ ਆਉਂਦਾ ਬਾਈ, ਜਮਾ ਨਹੀਂ ਜਾਂਦੇ, ਜਮਾ ਨਹੀਂ ਜਾਂਦੇ, ਜਮਾ ਵੀ ਸਾਰਾ ਦਿਨ ਸੀਪ ਦੀ ਬਾਈ ਬਾਜੀ ਲਾਈ ਜਾਣਗੇ, ਦੇ ਪੱਤੇ ਤੇ ਪੱਤਾ, ਦੇ ਪੱਤੇ ਤੇ ਪੱਤਾ ਤੇ ਦੇ ਪੱਤੇ ਤੇ ਪੱਤਾ।
ਹੂੰ, ਪੱਤਾ।
ਹਾਂ ਠੀਕ ਹੈ ਨਾ।
ਹਾਂ, ਆਈ ਆ ਬਈ, ਆਈ ਆ। ਹਾਂ ਹਾਂ
ਫਿਰ ਜਦੋਂ ਹੁੰਦੀ ਹੈ ਲੋੜ ਬਾਈ, ਜਦੋਂ ਆਏ ਜਦੋਂ ਡਾਕਟਰ ਆਉਂਦੇ ਆ ਉਦੋਂ ਨਹੀਂ ਜਾਂਦੇ, ਜਦੋਂ ਆਏ ਹੁੰਦੀ ਹੈ ਨਾ ਵੀ ਆਪਣੀ ਫਸਲ ਗਈ, ਮੱਛਰ ਪੈ ਗਿਆ, ਸੁੰਡੀ ਪੈ ਗਈ, ਮੇਰੇ ਕੋਲੇ ਆਉਂਦੇ ਆ।
ਹਾਂ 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 ਹਾਂ, ਆਉਣਾ ਹੀ ਆ ਬਾਈ, ਜਾਣਕਾਰੀ ਰੱਖਦਾ ਫਿਰ ਸਾਰੀ।
ਹਾਂ, ਤੇ ਆ ਜਿਹੜਾ ਖੁਸ਼ ਕਰਨਾ ਗੁੱਲੀ ਡੰਡਾ ਦੇ ਢੇਰ ਲਾਈ ਬੈਠਾ, ਮੇਰੇ ਕੋਲੇ ਆ ਗਿਆ
ਹਾਂ ਹਾਂ, ਅੱਛਾ ਫਿਰ
ਤੇ ਮੈਂ ਜਵਾਬ ਦੇਤਾ। ਮੈਂ ਖੈਰ ਜਦੋਂ ਡਾਕਟਰ ਆਉਂਦੇ ਆ ਉਦੋਂ ਸੱਥਾਂ ਕਿਉਂ ਨਹੀਂ ਜਾਂਦਾ ਤੂੰ?
ਹਾਂ, ਫਿਰ ਕੀ ਕਹਿੰਦਾ?
ਆਕੜ ਗਿਆ ਜਾ।
ਅੱਛਾ, ਉਹ ਸਾਰਾ ਦਿਨ ਉਹ ਮੜੀਰ ਪੁਣੇ ਨੂੰ ਆਏ।
ਮੈਂ ਆਖਿਆ ਮੜੀਰ
ਫਿਰ ਆ ਬਾਈ ਸੋਲਰ ਜਾਂ ਤੂੰ ਲਵਾ ਲਿਆ ਐਤਕੀ, ਤੇਰੀ ਲੱਗਦੀ ਆ ਪੱਟੀ ਮੈਨੂੰ ਤਾਂ।
ਓਏ ਆਪਣੇ ਹੀ ਸਮਝ, ਗਵਾਂਢੀਆਂ ਦਾ।
ਕਿਵੇਂ? ਅੱਛਾ,
ਉਹ ਸੁੱਖ ਨਾਲ ਯਾਰ ਕਣਕ ਬਾਹਲੀ ਵਧੀਆ, ਕੀੜੀ ਇਹਨਾਂ ਦੇ ਵਿੱਚੋਂ ਦੀ ਆ ਲੈ ਲਾਂਗੇ ਆਪਾਂ ਬੈ।
ਐਤਕੀ ਇੱਥੇ ਰੱਖ ਠੇਕੇ ਤੇ ਕਿ ਬੈ ਬੈ ਬਈ ਪੈਸਾ ਬੋਲਦਾ ਤੁਹਾਡੇ।
ਹਾਂ ਹਾਂ,
ਚੱਲ ਫਿਰ ਕਿਹੜੀ ਕਣਕ ਹੈ ਬਈ ਆਪਣੀ? ਆ ਵੀ ਨਹੀਂ, ਆ ਵੀ ਨਹੀਂ, ਹੋਰ ਕਿਹੜੀ ਕਣਕ ਹੈ?
ਆਹੋ ਹੈ।
ਆਹਾ,
ਹਾਂ,
ਇਹ ਭੈਣ ਨੂੰ ਮਾਰਿਆ ਓਏ, ਬਾਥੂ ਬੀਜਿਆ ਕਿ ਕਣਕ ਬੀਜੀ ਐ?
ਉਹ ਭਰਾਵਾ ਗੁੱਲੀ ਡੰਡੇ ਦੀ ਗੱਲ ਕੀ ਤੂੰ? ਗੁੱਲੀ ਡੰਡਾ ਦਿਖਾ ਇਹਦੇ ਵਿੱਚੋਂ ਆਇਆ।
ਓ ਭਰਾਵਾ, ਤੇ ਤੂੰ ਤਾਂ ਗੁੱਲੀ ਡੰਡਾ ਦਾ ਫੇਰ ਵੀ ਚੱਲ ਕਣਕ ਵਰਗਾ ਤਾਂ ਹੁੰਦਾ, ਇਹ ਤਾਂ ਹਾਈ ਝਾਫਿਆਂ ਵਰਗਾ।
ਹਾਂ, ਉਹ ਭਰਾਵਾ ਐ ਦੱਸ ਗੁੱਲੀ ਡੰਡਾ ਕੀ ਕੰਮ ਆਉਂਦਾ?
ਉਹ ਗੁੱਲੀ ਡੰਡਾ ਦਾ ਕੀ ਕੰਮ ਆ? ਗੁੱਲੀ ਡੰਡਾ ਕਿਸੇ ਕੰਮ ਹੀ ਨਹੀਂ ਆਉਂਦਾ।
ਤੇ ਫਿਰ ਆ ਸਾਗ ਦੇ ਕੰਮ ਆਉਂਦਾ।
ਉਹ ਭਰਾਵਾ ਮੇਰੇ ਤਾਂ ਤੁਸੀਂ ਸਾਰੇ ਹੀ
ਉਹ ਕਣਕ ਦੇਖ ਯਾਰ, ਕਣਕ ਦੇਖ ਤੂੰ, ਗੁੱਲੀ ਡੰਡੇ ਦੀ ਗੱਲ ਕਰੀ ਸੀ, ਕਣਕ ਦੇਖ ਤੂੰ।
ਉਹ ਕੀ ਕਣਕ ਦੇਖ ਓ ਭਰਾਵਾ, ਬਸ ਜਮਾ ਤੂੰ ਤਾਂ ਜਮਾ ਉਹਦਾ ਵੀ ਪੀ ਨਿਕਲ।
ਹੈ ਦੇਖ ਦੇਖ ਦੇਖ।
ਤੇਰੀ ਤੇਰੀ ਕਿਹੜਾ ਮੈਨੂੰ ਇਸ ਪਿੰਡ ਚੋਂ ਤੇਰੀ ਸਲਾਹ ਕਿਹੜਾ ਲੈਂਦਾ ਹੈ?
ਉਹ ਭਰਾਵਾ ਤੈਨੂੰ ਪਤਾ ਨਹੀਂ ਇਹ ਗੱਲਾਂ ਦਾ, ਇਹ ਪੁੱਛ ਲਈ ਜਾ ਕੇ, ਦੂਜੇ ਨੰਬਰ ਤੇ ਆਉਣਾ ਹੈਗਾ, ਇਹ ਸਾਗ ਦੇ ਕੰਮ ਤਾਂ ਆਉਂਦਾ।
ਪਣੀ ਕਿਹੜਾ ਜੋਲ, ਪਣੀ ਕਿਹੜਾ ਜੋਲ ਸੀ? ਅਬੇ ਹੁਣ ਦੂਜਾ ਓ ਬਾਈ ਸਿਰੇ ਹੀ ਲਾਤੀ ਓਏ, ਤੁਹਾਡਾ ਇਹ ਸਾਰਾ ਲਾਣਾ ਉਹਦੀ ਗੱਲ ਕਰਦੇ, ਖਾਲ ਤੇਰੇ ਖਾਲ ਚ ਆਪ ਸੱਪ ਲੇਟਦੇ ਐ।
ਉਹ ਭਰਾਵਾ ਗੁੱਲੀ ਡੰਡੇ ਦੀ ਗੱਲ ਕੀਤੀ ਸੀ ਤੂੰ। ਉਹ ਬਾਈ ਗੱਲ ਸੁਣ ਲੈ ਮੇਰੀ ਇੱਕ, ਮੈਂ ਬਿਜੀ ਹੁੰਨਾ, ਲੋਕ ਮੈਨੂੰ ਲੈ ਜਾਂਦੇ, ਮੇਰਾ ਟਾਈਮ ਨਹੀਂ ਲੱਗਦਾ। ਮੈਂ
ਹਾਂ, ਟਾਈਮ ਨਹੀਂ ਲੱਗਦਾ ਫਿਰ ਲੋਕਾਂ ਦੀ ਪਾਲਦਾ ਤੇ ਆਪ ਦੀ ਪਾਲ ਲੈਂਦਾ।
ਉਹ ਯਾਰ ਲੋਕਾਂ ਦਾ ਵੀ ਸੋਚਣਾ ਪੈਂਦਾ ਹੈਗਾ ਵੀ ਕਿਹਨੂੰ ਕੀ ਚਾਹੀਦਾ, ਕਿਹਨੂੰ ਕੀ ਚਾਹੀਦਾ ਹੈਗਾ।
ਓ ਬਾ ਓ ਬਾਈ ਆ ਬਈ ਮੈਥੋਂ ਤਾਂ ਨਹੀਂ ਵੱਡੀ ਬੁੱਢੀ ਦੀ ਜਾ ਓਏ, ਸਤਿ ਸ੍ਰੀ ਅਕਾਲ ਆਪਣੀ ਤਾਂ।
ਉਹ ਭਰਾਵਾ ਉਰੇ ਤਾਂ ਉਹ ਕੋਈ ਨਾ, ਅੱਗੇ ਤੋਂ ਮੈਂ ਲੋਕਾਂ ਤੋਂ ਜਾਣਾ ਛੱਡੂਆ, ਆਪਦੇ ਕਿਹਨੀ ਧਿਆਨ ਰੱਖੂਆ।
ਕੀ ਉਰੇ ਆ ਕੇ ਕੀ ਕਰੂੰਗਾ ਭਰਾਵਾ, ਉਹ ਗਾਂ ਜਾਊ ਤੇਰਾ ਨਿਰੀ।
ਇਹੋ ਫੇਰ ਵੀ ਰੱਖਿਆ ਸੀ ਮੈਂ, ਰੱਖਿਆ ਸੀ।
ਹਾਂ ਫੇਰ ਬਾਈ ਵਢਾਉਣੀ ਐ ਤੇਰੀ ਆਹ?
ਹਾਂ ਹਾਂ।
ਨਾ ਬਾਈ, ਮੈਂ ਨਹੀਂ, ਮੇਰਾ ਤਾਂ ਬਾਈ ਛਾਲ ਨਹੀਂ ਕੰਮ ਛੱਡ ਜੂ।
ਕਿਉਂ, ਕੀ ਗੱਲ?
ਨਹੀਂ ਨਹੀਂ ਬਾਈ, ਮਸ਼ੀਨ ਥੋੜੀ ਤੜਾਉਣੀ ਆ ਯਾਰ, ਆ ਝਾਫਿਆਂ ਜੱਡੀ ਅੱਡੇ ਤਾਂ ਹੈਗਾ ਬਾਥੂ ਦੇ ਬੂਝੇ।
ਉਹ ਯਾਰ, ਤੂੰ ਕਿਸੇ ਦੇ ਲੋਟ ਨਹੀਂ ਆਉਂਦਾ, ਕਿਸੇ ਦੇ ਗੁੱਲੀ ਡੰਡਾ, ਕਿਸੇ ਦੇ ਕੁਛ, ਕਿਤੇ ਕੁਛ, ਯਾਰ ਤੂੰ ਤੇਰਾ ਕਮਾਲ ਹੀ ਹੋਵੇ। ਉਹ ਤੂੰ ਮਸ਼ੀਨ ਚਲਾਉਣੀ ਹੈ ਕਿ ਨਹੀਂ ਚਲਾਉਣੀ ਓਏ?
ਓਏ ਬਾਈ, ਕਣਕ ਵੱਢਣ ਵਾਲੀ ਮਸ਼ੀਨ ਆ, ਕਣਕ ਵੱਢਣ ਵਾਲੀ, ਤੁਹਾਡੇ ਬਾਥੂ ਵੱਢਣ ਵਾਲੀ ਮਸ਼ੀਨ ਨਹੀਂ ਲਿਆਂਦੀ ਅਸੀਂ।
ਆਏ ਮਸ਼ੀਨਾਂ ਨਹੀਂ ਚੱਲਦੀਆਂ, ਹਰੇਕ ਦੇ ਗਲ ਪੈ ਜਾਂਦੇ ਗਏ ਤਾਂ ਹੋਣਗੇ। ਤੂੰ ਬਾਥੂ ਦੀ ਗੱਲ ਦੱਸ ਯਾਰ, ਕਿਹਦੇ ਬਾਥੂ?
ਆ ਆ ਆ ਆ ਆ ਆ ਵੀ ਤੇਰੇ ਨਾਲ ਦੀ ਹੈ ਕੋਈ, ਇਹਦੀ ਤਾਂ ਹੈ ਨਹੀਂ।
ਇਹ ਮੇਥੋਂ ਰਾਇ ਲੈਤੀ ਸੀ ਇਹਨੇ, ਮੈਨੂੰ ਰਾਇ ਦੱਸਤੀ, ਮੇਰਾ ਟਾਈਮ ਨਹੀਂ ਲੱਗਿਆ।
ਆਪਦੇ ਤੇ ਵਰਤਣ ਦਾ ਟਾਈਮ ਹੀ ਲੱਗਿਆ।
ਨਾ ਨਾ ਨਾ, ਇਹਦੇ ਮੈਂ ਤਾਂ ਲੋਕ ਭਲਾਈ ਦੇ ਕੰਮ ਕਰ ਦੇਗਾ।
ਵਾਹ ਲੈ, ਬਸ ਬਾਈ ਜਾਉਂਦਾ ਬਾਦਰ ਰਹਿ।
ਹਾਂ
ਜੇ ਵਢਾਉਣੀ ਐ। ਨਹੀਂ ਨਹੀਂ, ਇਹ ਤਾਂ ਮੈਂ ਵੱਢਦਾ ਹੀ ਨਹੀਂ, ਗੁੱਲੀ ਡੰਡਾ ਫੇਰ ਵੀ ਵੱਢ ਦਿੰਦਾ, ਇਹ ਤਾਂ ਮੈਂ ਜਮੀ ਨਹੀਂ ਵੱਢਦਾ।
ਹਾਂ ਹਾਂ, ਵੜਦਾ ਕਿਉਂ ਨਹੀਂ?
ਨਾ ਨਾ, ਨਹੀਂ ਨਹੀਂ ਬਾਈ, ਝਾਫਿਆਂ ਵਰਗੀ ਛਾਲ ਨਾਲ ਤੋੜ ਦੂ ਮੇਰਾ ਸਾਰਾ ਯਾਰ ਇਹ। ਉਹ ਅਗਲੀ ਚੱਕਰੀ ਖਿੱਲ ਜੂ ਦੀ ਸਾਰੀ,
ਉਹ ਬਸ ਓਏ ਬਸ, ਰਹਿਣ ਦੇ।
ਚੋਕ ਕਰ ਦੂਗੀ ਮਸ਼ੀਨ ਇਹ ਚੋਕ।
ਕਰ ਦੂਗੀ ਚੋਕ ਕਰ ਦੂਗੀ।
ਹਾਂ ਵਾਹ ਉਹ ਬਾਈ, ਚ ਫਿਰ ਬਾਥੂ ਖਾਨੇ ਖੁੰਨੇ ਹੋ ਮਿਲਾ ਸਾਰੇ।
ਹਾਂ, ਬਾਥੂ ਕਿਉਂ ਖਾਣੇ ਹੈਗੇ ਤੇ ਪਾਲਿਆ।
ਅਹ ਝਾੜ ਚੰਗਾ ਹੋ ਜੂ ਤੁਹਾਡੇ ਵੀ।
ਝਾੜ ਪੂਰਾ ਚੰਗਾ ਹੋਊਗਾ ਤਾਂ ਉਹ ਤਾਂ ਮੈਂ ਨਾਲ ਹੀ ਲੈਣ ਨੂੰ ਫਿਰਦਾਗਾ।
ਹਾਂ, ਤੇਰਾ ਹਿਸਾਬ ਕਿੰਨਾ ਕੁ ਹੋ ਜੂਗਾ ਝਾੜ?
ਕੀ ਝਾੜ ਲੈ ਸੱਠ ਮਣ ਹੋ ਗਈ ਪਤੰਦਰਾ।
ਹਾਂ, ਨਹੀਂ ਨਹੀਂ, ਅੱਸੀ ਮਣ ਉਹ ਤੇਰੇ ਬਾਥੂ, ਸੱਠ ਮਣ ਚਾਹੇ ਕਣਕ ਹੋ ਜੇ। ਮੈਂ ਕਹਿਣਾ ਦੁੱਗਣਾ ਨਿਕਲੂ ਤੇਰੇ ਬਾਥੂ ਦੁੱਗਣਾ।
ਕਮਾਲ ਦਾ ਬੰਦਾ ਯਾਰ।
ਭੈਣ ਦੀ ਕਬੀਲਦਾਰੀ ਆ ਵਾ।
ਚੰਗਾ ਚੰਗਾ, ਠੀਕ ਹੈ, ਅੱਗੇ ਤੂੰ ਹੀ ਆਇਆ ਕਰੇਂਗਾ ਰਾਇ ਲੈਣ ਮੈਥੋਂ।
ਆ ਰਹਿ ਤੇਰੀ ਤੇਰੀ ਰਹਿ ਲਊ ਕੋਈ।
ਆਹੋ, ਯਾਦ ਰੱਖੀ ਮੈਨੂੰ।
ਮੈਨੂੰ ਦੋ ਮਿਲਾਂ ਕੇ ਟੱਕਰਿਆ ਸਾਰੇ ਦਿਨ ਬਈ, ਤੇ ਤੂੰ ਇੱਕ ਉਹ ਤੇਰੇ ਨਾਲ ਦਾ, ਦੋਨੇ ਇੱਕੋ ਜਿਹੇ ਹੋ।
ਆਹੋ, ਜੋਲ ਤੋਂ ਦੂਜੇ ਨੰਬਰ ਤੇ ਆਉਣਾ, ਜੋਲ ਤੋਂ ਦੂਜੇ ਨੰਬਰ ਤੇ ਮੈਂ।
ਆਉਣਾ ਤੂੰ ਜੋੜ ਤੋਂ ਦੂਜੇ ਨੰਬਰ ਤੇ।
ਆਹੋ, ਪੁੱਛ ਲਈ ਜਾ ਕੇ, ਇੰਟਰਨੈਟ ਤੇ ਸਰਚ ਮਾਰ ਲਈ ਮੇਰੇ ਬਾਰੇ।